ਹੈਲੋ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸ਼੍ਰੀ ਗੁਰੂ ਰਾਮਦਾਸ ਕੋਚਿੰਗ ਸੈਂਟਰ ਦੇ ਅਫੀਸ਼ੀਅਲ YouTube channel ਉੱਪਰ। I hope ਦੋਸਤੋ ਤੁਸੀਂ ਵਧੀਆ ਹੋਵੋਗੇ ਤੇ ਪੇਪਰਾਂ ਦੀ ਤਿਆਰੀ ਬਹੁਤ ਹੀ ਵਧੀਆ ਤਰੀਕੇ ਨਾਲ, ਮਸਤ ਤਰੀਕੇ ਨਾਲ ਕਰ ਰਹੇ ਹੋਵੋਗੇ। ਤਾਂ ਦੋਸਤੋ, ਪਹਿਲਾਂ ਤਾਂ ਮੈਨੂੰ ਇਹ ਦੱਸ ਦਿਓ ਕਿ ਆਡੀਓ ਵੀਡੀਓ ਓਕੇ ਹੈ। ਫਿਰ ਆਪਾਂ ਅੱਜ ਹਿਸਟਰੀ ਦੇ ਕੁਐਸਚਨ ਕਰਾਂਗੇ, ਜੋ ਕਿ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹਨ, ਮੋਸਟ ਇੰਪੋਰਟੈਂਟ ਕੁਐਸਚਨ ਹਨ। ਪਹਿਲਾਂ ਦੇ ਵਾਂਗ ਦੋਸਤੋ ਧਮਾਕੇਦਾਰ ਸ਼ਾਨਦਾਰ ਕਲਾਸ ਰਹਿਣ ਵਾਲੀ ਹੈ ਆਪਣੀ। ਤਾਂ ਦੱਬ ਕੇ ਪਹਿਲਾਂ ਤਾਂ ਸ਼ੇਅਰ ਕਰ ਦਿਓ ਤਾਂ ਜੋ ਕੈਂਡੀਡੇਟਸ ਆ ਸਕਣ ਤੁਹਾਡੀ ਸ਼ੇਅਰ ਕੀਤੇ ਨਾਲ। ਤਾਂ ਦੋਸਤੋ ਫਿਰ ਆਪਾਂ ਕੁਐਸਚਨਾਂ ਤੇ ਚੱਲਾਂਗੇ ਤੇ ਨਾਲ ਨਾਲ ਤੁਸੀਂ ਰਿਸਪੌਂਸ ਦਿੰਦੇ ਰਹਿਣਾ, ਆਪਦਾ ਪਾਰਟਿਸਿਪੇਟ ਕਰਨਾ ਵਿੱਚ, ਜੋ ਕਿ ਵੈਰੀ ਵੈਰੀ ਹੈਲਪਫੁਲ ਰਹਿਣ ਵਾਲਾ ਤੁਹਾਡੇ ਲਈ ਦੋਸਤੋ। ਦੋਸਤੋ ਆਡੀਓ ਵੀਡੀਓ ਓਕੇ ਹੈ, ਪਹਿਲਾਂ ਮੈਨੂੰ ਇਹ ਦੱਸ ਦਿਓ, ਕਿਉਂਕਿ ਮੈਂ ਤਾਂ ਚੈੱਕ ਕਰ ਲਿਆ, ਮੇਰੇ ਕੋਲ ਤਾਂ ਓਕੇ ਹੈ ਜੀ। ਤੁਸੀਂ ਦੱਸੋ ਦੋਸਤੋ, ਕਿਉਂਕਿ ਤੁਹਾਡੀਆਂ ਜ਼ਿਆਦਾ ਕੁਐਰੀਜ਼ ਆਉਂਦੀਆਂ ਹਨ ਕਿ ਸਾਡੇ ਕੋਲ ਆਵਾਜ਼ ਸਹੀ ਨਹੀਂ ਆ ਰਹੀ ਈ ਟੀ ਸੀ। ਹਾਂਜੀ ਦੱਸੋ ਦੋਸਤੋ, ਓਕੇ ਹੈ ਆਵਾਜ਼? ਫਿਰ ਆਪਾਂ ਚੱਲਦੇ ਹਾਂ ਕੁਐਸਚਨ ਤੇ। ਤਾਂ ਤੁਹਾਨੂੰ ਮੈਂ ਦੱਸ ਦਵਾਂ ਕਿ ਨਵਾਂ ਚੈਨਲ ਜੋ ਬਣਾਏ ਸੇਖੋਂ ਸਮਾਰਟ ਕਲਾਸਿਸ, ਬਸ ਦੋਸਤੋ ਜੋ ਰਹਿ ਗਿਆ ਹੈ ਨਾ ਕ੍ਰਾਈਟੇਰੀਆ YouTube ਦਾ ਹੈ ਭਾਈ, ਉਹ ਹੈ ਪੰਜਾਹਾਂ ਦਾ, ਬਟ ਤੁਹਾਡੀ ਹੈਲਪ ਦੇ ਨਾਲ ਚੁਤਾਲੀ ਕੀ ਹੈ ਸਬਸਕ੍ਰਾਈਬਰ ਹੋ ਚੁੱਕੇ ਹਨ। ਬਸ ਦੋਸਤੋ ਛੇ ਹੀ ਰਹਿ ਗਏ। ਜੇਕਰ ਦੋਸਤੋ ਤੁਸੀਂ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਵੋ ਅਤੇ ਅੱਗੇ ਵੀ ਤੁਸੀਂ ਸ਼ੇਅਰ ਕਰ ਦਿਵੋ ਹਾਂਜੀ, thank you, thank you. ਤਾਂ ਅੱਗੇ ਵੀ ਸ਼ੇਅਰ ਕਰ ਦਿਓ ਤਾਂ ਜੋ ਕੀ ਆ ਪੰਜਾਹਾਂ ਦਾ ਕ੍ਰਾਈਟੇਰੀਆ ਪੂਰਾ ਹੋ ਸਕੇ ਤੇ ਫਿਰ ਅਸੀਂ ਲਾਵਾਂਗੇ ਲਾਈਵ ਕਲਾਸਿਸ YouTube ਤੇ, ਮਤਲਬ ਕਿ ਨਿਊ ਚੈਨਲ ਤੇ, ਅਤੇ ਕੀ ਆ ਪੰਜਾਹ ਸਬਸਕ੍ਰਾਈਬ ਵੀ ਉਸ ਚੈਨਲ ਤੇ ਪੂਰੇ ਹੋ ਜਾਣਗੇ। ਕਿਹੜਾ ਚੈਨਲ ਜੀ? ਸੇਖੋਂ ਸਮਾਰਟ ਕਲਾਸਿਸ। ਤਾਂ ਦੋਸਤੋ, ਜੇਕਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਵੋ। ਤਾਂ ਜੋ ਅੱਜ ਕੁਐਸਚਨ ਕਰਨੇ ਹਨ, ਉਹ ਹਨ ਧਮਾਕੇਦਾਰ ਮੁਗਲ ਐਮਪਾਇਰ ਦੇ ਤੇ ਪੰਜਾਬ ਹਿਸਟਰੀ ਦੇ, ਮਤਲਬ ਕਿ ਇਹ ਰਲਵੇਂ ਮਿਲਵੇਂ ਕੁਐਸਚਨ ਹੋਣਗੇ। ਤੇ ਦੋਸਤੋ, ਤੁਸੀਂ ਨਾਲ ਨਾਲ ਆਪਦਾ ਰਿਸਪੌਂਸ ਦੇਈ ਜਾਣਾ, ਕੁਐਸਚਨਾਂ ਦੇ ਆਨਸਰ ਤੁਸੀਂ ਦਿੰਦੇ ਰਹਿਣਾ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹਨ ਅੱਜ ਦੇ। ਪਹਿਲਾਂ ਵਾਂਗ ਦੋਸਤੋ, ਤਾਂ ਨਾ ਟਾਈਮ ਵੇਸਟ ਕਰਦੇ ਹੋਏ ਪਹਿਲੇ ਕੁਐਸਚਨ ਤੇ ਹੀ ਚੱਲਦੇ ਹਾਂ। ਕਹਿੰਦਾ ਹੈ ਜੀ, ਗੁਰੂ ਗੋਬਿੰਦ ਸਿੰਘ ਨੇ ਬੰਦਾ ਬਹਾਦਰ ਨੂੰ ਪੰਜਾਬ ਕਿਉਂ ਭੇਜਿਆ? Very very important. ਪਹਿਲਾਂ ਤਾਂ ਕਹਿੰਦਾ ਸਿੱਖ ਰਾਜ ਦੀ ਸਥਾਪਨਾ ਕਰਨ ਲਈ, ਉਹ ਮਹਾਨ ਯੋਧਾ ਸੀ, ਖਾਲਸਾ ਦੇ ਦੁਸ਼ਮਣਾਂ ਨੂੰ ਕੁਚਲਣ ਲਈ ਜਾਂ ਹਿੰਦੂਆਂ ਨੂੰ ਹਰਾਉਣ ਦੇ ਲਈ। ਤਾਂ ਪਹਿਲਾਂ ਦੋਸਤੋ ਤੁਸੀਂ ਆਨਸਰ ਦਿਓ, ਫਿਰ ਆਪਾਂ ਇੱਥੇ ਗੱਲ ਕਰਾਂਗੇ ਕਿਹੜੀਆਂ ਕਿਹੜੇ ਕੁਐਸਚਨ ਇੱਥੋਂ ਬਣ ਸਕਦੇ ਹਨ। ਵੈਰੀ ਗੁੱਡ ਜੀ, ਵੈਰੀ ਗੁੱਡ। ਆ ਜਾਓ ਦੋਸਤੋ, ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਜਿਨ੍ਹਾਂ ਨੂੰ ਨਹੀਂ ਪਤਾ ਉਹ ਵੀ ਆ ਸਕਣ ਅਤੇ ਉਹ ਕੀ ਆ ਇਹਨਾਂ ਦਾ ਲਾਹਾ ਲੈ ਸਕਣ ਕੁਐਸਚਨਾਂ ਦਾ। ਪੇਪਰ ਦੇ ਵਿੱਚ ਇਹੀ ਕੁਐਸਚਨ ਆਉਣਗੇ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਦੋਸਤੋ ਤੁਹਾਡੇ ਲਈ ਲੈ ਕੇ ਆਇਆ ਹਾਂ, ਤਾਂ ਜੋ ਕੋਈ ਬੁੱਕ ਫਰੋਲਣ ਦੀ ਲੋੜ ਨਾ ਪਵੇ। ਤੁਸੀਂ ਕੀ ਹੈ ਈਜ਼ੀਲੀ ਹੀ ਸਿੱਧਾ ਇੱਥੋਂ ਦੇਖੋ ਤੇ ਪੇਪਰ ਦੇ ਵਿੱਚ ਉਹੀ ਸਵਾਲ ਦੇਖ ਗਿਆ ਤਾਂ ਤੁਸੀਂ ਪਟਕ ਦੇਣੀ ਉਸ ਨੂੰ ਸਹੀ ਕਰਕੇ ਆ ਜਾਓ। ਵੈਰੀ ਗੁੱਡ ਜੀ, ਵੈਰੀ ਗੁੱਡ। ਦੱਸੋ ਜੀ ਆਨਸਰ ਇਸਦਾ। ਰਜਨੀ ਬਾਲਾ ਜੀ, ਵੈਰੀ ਗੁੱਡ ਜੀ, ਸੀ ਆਪਸ਼ਨ। ਹਾਂਜੀ, ਵੈਰੀ ਗੁੱਡ ਜੀ। ਦੱਸੋ ਜੀ ਦੋਸਤੋ, ਜੋ ਵੀ ਕੋਈ ਦੇਖ ਰਹੇ ਹਨ ਇਸ ਕੁਐਸਚਨਾਂ ਨੂੰ, ਪਲੀਜ਼ ਆਪ ਦਾ ਆਨਸਰ ਜ਼ਰੂਰ। ਵੀਰਪਾਲ ਕੌਰ ਜੀ, ਵੈਰੀ ਗੁੱਡ ਜੀ, ਸੀ ਆਪਸ਼ਨ। ਤਾਂ ਗੁਰੂ ਗੋਬਿੰਦ ਸਿੰਘ ਨੇ ਬੰਦਾ ਸਿੰਘ ਬਹਾਦਰ ਨੂੰ ਭੇਜਿਆ ਸੀ ਖਾਲਸਾ ਦੇ ਦੁਸ਼ਮਣਾਂ ਨੂੰ ਕੁਚਲਣ ਲਈ। ਹੁਣ ਖਾਲਸੇ ਦੇ ਦੁਸ਼ਮਣ ਕਿਹੜੇ-ਕਿਹੜੇ ਸਨ ਦੋਸਤੋ, ਇਹ ਕਮੈਂਟ ਸੈਕਸ਼ਨ ਵਿੱਚ ਤੁਸੀਂ ਜ਼ਰੂਰ ਦੱਸਣਾ ਹੈ, ਕਿਉਂਕਿ ਪੇਪਰ ਇੱਥੋਂ ਹੀ ਬਣਦੇ ਹਨ, ਪੇਪਰ ਦੇ ਵਿੱਚ ਪ੍ਰਸ਼ਨ ਇੱਥੋਂ ਹੀ ਬਣਦੇ ਹਨ। ਦੱਸੋ ਕਿ ਖਾਲਸਾ ਦੇ ਦੁਸ਼ਮਣ ਕਿਹੜੇ-ਕਿਹੜੇ ਸਨ ਜਿਨ੍ਹਾਂ ਨੂੰ ਮਾਰਿਆ ਗਿਆ ਸੀ ਬੰਦਾ ਸਿੰਘ ਬਹਾਦਰ ਦੇ ਦੁਆਰਾ ਜਾਂ ਕਿਸੇ ਹੋਰ ਦੇ ਦੁਆਰਾ, ਮਤਲਬ ਕੀ ਹੈ ਕੁਐਸਚਨ ਦੱਸੋ। ਸਭ ਤੋਂ ਪਹਿਲਾਂ ਤਾਂ ਆਪਾਂ ਇੱਥੇ ਗੱਲ ਕਰ ਲਈਏ ਕਿ ਗੁਰੂ ਗੋਬਿੰਦ ਸਿੰਘ ਨੇ ਬੰਦਾ ਸਿੰਘ ਬਹਾਦਰ ਨੂੰ ਜਦੋਂ ਭੇਜਿਆ ਤਾਂ ਇਹਨਾਂ ਨੂੰ ਦੋਸਤੋ ਪੰਜ ਤੀਰ ਦਿੱਤੇ ਸੀ। ਪੰਜ ਕੀ ਦਿੱਤੇ ਸੀ? ਤੀਰ ਦਿੱਤੇ। ਯਾਦ ਰੱਖਣਾ ਦੋਸਤੋ, ਪੰਜ ਤੀਰ ਦਿੱਤੇ ਸਨ ਗੁਰੂ ਗੋਬਿੰਦ ਸਿੰਘ ਜੀ ਨੇ। ਇਹ ਪੇਪਰ 'ਚ ਬਹੁਤ ਵਾਰ ਕੁਐਸਚਨ ਆਇਆ ਹੈ। ਤੇ ਜੇਕਰ ਦੇਖੇ ਬੰਦਾ ਸਿੰਘ ਬਹਾਦਰ ਦਾ ਜੋ ਲੜਾਈ ਸ਼ੁਰੂ ਕੀਤੀ ਸੀ, ਸਭ ਤੋਂ ਪਹਿਲੀ ਲੜਾਈ ਕਿਹੜੀ ਸੀ ਦੋਸਤੋ? ਤਾਂ ਉਹ ਸੀ ਜੀ ਸੋਨੀਪਤ ਦੀ ਲੜਾਈ। ਇੱਥੋਂ ਯਾਦ ਰੱਖਣਾ, ਸੋਨੀਪਤ ਦੀ ਲੜਾਈ ਸਭ ਤੋਂ ਪਹਿਲੀ ਲੜਾਈ ਸੀ ਜੋ ਬੰਦਾ ਸਿੰਘ ਬਹਾਦਰ ਦੀ ਸੋਨੀਪਤ ਦੀ ਸੀ। ਇਹ ਵੀ ਤੁਸੀਂ ਯਾਦ ਰੱਖਣਾ ਹੈ। ਹੁਣ ਦੇਖਦੇ ਹਾਂ ਕਿ ਕਿਹੜੇ ਕਿਹੜੇ ਦੁਸ਼ਮਣ ਸਨ। ਵਜ਼ੀਰ ਖਾਂ, ਵੈਰੀ ਗੁੱਡ ਗੁਰਪ੍ਰੀਤ ਬਾਈ, ਵੈਰੀ ਗੁੱਡ ਜੀ। ਤਾਂ ਦੇਖੋ, ਇੱਕ ਤਾਂ ਦੁਸ਼ਮਣ ਨੂੰ ਮਾਰਿਆ ਸੀ ਵਜ਼ੀਰ ਖਾਨ ਨੂੰ, ਤਾਂ ਬੰਦਾ ਸਿੰਘ ਬਹਾਦਰ ਨੇ ਮੁਹਿੰਮ ਚਲਾਈ ਸੀ, ਵਜ਼ੀਰ ਖਾਨ ਨੂੰ ਮਾਰਿਆ ਸੀ, ਕਿਉਂਕਿ ਇਹਨਾਂ ਨੇ ਸ਼ਹੀਦ ਕਰਵਾਇਆ ਸੀ ਛੋਟੇ ਸਾਹਿਬਜ਼ਾਦਿਆਂ ਤੇ ਵੱਡੇ ਸਾਹਿਬਜ਼ਾਦਿਆਂ ਨੂੰ। ਤਾਂ ਹੁਣ ਮੈਨੂੰ ਇਹ ਦੱਸੋ ਕਿ ਵਜ਼ੀਰ ਖਾਨ ਨੂੰ ਕਿਸ ਨੇ ਮਾਰਿਆ ਸੀ? ਪੇਪਰ ਦੇ ਵਿੱਚ ਇਹ ਕੁਐਸਚਨ ਆਉਂਦਾ ਹੈ ਕਿ ਕਿਸ ਨੇ ਮਾਰਿਆ ਸੀ। ਦੱਸੋ ਦੋਸਤੋ, ਕੋਈ ਆਪਸ਼ਨ ਨਹੀਂ ਦਵਾਂਗਾ ਤੁਹਾਨੂੰ, ਦੇਖਦੇ ਹਾਂ ਤੁਹਾਡੀ ਨੌਲੇਜ ਕਿੰਨੀ ਕੁ ਹੈ। ਵਜ਼ੀਰ ਖਾਨ ਨੂੰ ਕਿਸ ਨੇ ਮਾਰਿਆ ਸੀ ਤੇ ਉਸ ਲੜਾਈ, ਉਹ ਲੜਾਈ ਕਿੱਥੇ ਹੋਈ ਸੀ, ਇਹ ਵੀ ਦੱਸ ਦੇਣਾ, ਕਿਉਂਕਿ ਪੇਪਰ ਦੇ ਵਿੱਚ ਕੁਐਸਚਨ ਇਹ ਬਣਦਾ ਹੀ ਆ ਰਿਹਾ ਹੈ। ਇਹ ਨਹੀਂ ਕਹਿੰਦਾ ਕਿ ਆਇਆ ਸੀ, ਆ ਰਿਹਾ ਦੋਸਤੋ। ਵੈਰੀ ਗੁੱਡ, ਵੈਰੀ ਗੁੱਡ। ਹਾਂਜੀ, ਦੱਸੋ ਜੀ। ਤਾਂ ਦੋਸਤੋ ਵਜ਼ੀਰ ਖਾਨ ਨੂੰ ਜੋ ਮਾਰਿਆ ਸੀ ਉਹ ਸੀ ਜੀ ਫਤਿਹ ਸਿੰਘ ਨੇ। ਯਾਦ ਰੱਖਣਾ ਦੋਸਤੋ, ਫਤਿਹ ਸਿੰਘ ਨੇ ਮਾਰਿਆ ਸੀ ਵਜ਼ੀਰ ਖਾਨ ਨੂੰ। ਅਤੇ ਮਾਰਿਆ ਕਿੱਥੇ ਸੀ? ਚੱਪੜ ਚਿੜੀ ਦੀ ਲੜਾਈ ਹੋਈ ਸੀ, ਚੱਪੜ ਚਿੜੀ ਦੀ ਲੜਾਈ ਹੋਈ ਸੀ ਦੋਸਤੋ, ਉਸ ਦੇ ਵਿੱਚ ਮਾਰਿਆ ਸੀ ਵਜ਼ੀਰ ਖਾਨ ਨੂੰ। ਤੇ ਦੋਸਤੋ ਹੋਰ ਕਿਸ ਨੂੰ ਮਾਰਿਆ ਸੀ ਤੁਸੀਂ ਦੱਸ ਸਕਦੇ ਹੋ ਜੇਕਰ ਤੁਹਾਨੂੰ ਪਤਾ ਹੈ ਤਾਂ? ਹੋਰ ਕਿਹੜਾ ਮੁਗਲ ਸੀ ਜਿਸ ਨੂੰ ਮਾਰਿਆ ਸੀ? ਇਸ ਨੂੰ ਆਪਾਂ ਰੇਜ਼ ਕਰ ਦਿੰਦੇ ਹਾਂ। ਹਾਂਜੀ ਦੇਖੋ, ਇੱਕ ਤਾਂ ਸੀ ਜੀ ਵਜ਼ੀਰ ਖਾਨ, ਮਤਲਬ ਕਿ ਵਜ਼ੀਰ ਖਾਨ ਨੂੰ ਮਾਰਿਆ ਸੀ। ਇਸ ਦੀ ਆਪਾਂ ਕੀ ਆ ਦੇਖ ਲਿਆ ਕਿ ਕਿਸ ਨੇ ਮਾਰਿਆ ਸੀ ਦੋਸਤੋ, ਇਹ ਪੇਪਰ 'ਚ ਆਵੇਗਾ। ਦੂਜਾ ਹੈ ਜੀ ਉਹ ਹੈ ਉਸਮਾਨ ਖਾਨ। ਦੋਸਤੋ very very important Usman Khan, paper ਦੇ ਵਿੱਚ ਉਸਮਾਨ ਖਾਨ ਦਾ ਕੁਐਸਚਨ ਆਵੇਗਾ। ਹੁਣ ਇਹ ਦੱਸੋ ਕਿ ਉਸਮਾਨ ਖਾਨ ਨੂੰ ਕਿਉਂ ਮਾਰਿਆ ਸੀ? ਹਾਂਜੀ ਵੈਰੀ ਗੁੱਡ ਰਜਨੀ ਜੀ, ਵੈਰੀ ਗੁੱਡ, ਉਸਮਾਨ ਖਾਨ। ਹਾਂਜੀ, ਉਸਮਾਨ ਖਾਨ ਨੂੰ ਕਿਉਂ ਮਾਰਿਆ ਸੀ ਇਹ ਤੁਸੀਂ ਮੈਨੂੰ ਦੱਸੋ ਦੋਸਤੋ। ਕੁਐਸਚਨ ਹੀ ਇੰਨੇ ਘੈਂਟ ਹਨ ਕਿ ਟਾਈਮ ਲੱਗ ਸਕਦਾ ਹੈ ਬਸ, ਕਿ ਉਸਮਾਨ ਖਾਨ ਨੂੰ ਤੁਸੀਂ ਦੱਸੋ ਕਿਉਂ ਮਾਰਿਆ ਸੀ, ਵੈਰੀ ਵੈਰੀ ਇੰਪੋਰਟੈਂਟ। ਅਤੇ ਉਸਮਾਨ ਖਾਨ ਨੂੰ ਜਿੱਥੋਂ ਜਿੱਥੇ ਮਾਰਿਆ ਗਿਆ ਸੀ ਉਸ ਦਾ ਨਾਮ ਕੀ ਪੈ ਗਿਆ ਸੀ ਬਾਅਦ ਵਿੱਚ, ਤੁਸੀਂ ਮੈਨੂੰ ਇਹ ਵੀ ਦੱਸੋ, ਕਿਉਂਕਿ ਪੇਪਰ ਦੇ ਵਿੱਚ ਇਹ ਕੁਐਸਚਨ ਪੁੱਛਿਆ ਜਾਂਦਾ ਹੈ। ਦੋ ਬ੍ਰਦਰ ਜੋ ਜਲਾਦ ਸੀ ਉਹਨਾਂ ਨੂੰ ਵੀ ਮਾਰਿਆ ਸੀ। ਹਾਂਜੀ ਹਾਂਜੀ ਗੁਰਪ੍ਰੀਤ ਬਰਾੜ ਜੀ, ਉਹਨਾਂ ਨੂੰ ਵੀ ਮਾਰਿਆ ਸੀ। ਉਹਨਾਂ ਨੂੰ ਕਿੱਥੇ ਮਾਰਿਆ ਸੀ ਤੁਸੀਂ ਇਹ ਦੱਸ ਦਿਓ ਮੈਨੂੰ, ਆਪਾਂ ਇਸੇ ਤੇ ਚੱਲਦੇ ਹਾਂ। ਉਸਮਾਨ ਖਾਨ ਨੂੰ ਮਾਰਿਆ ਸੀ ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਦੇ ਪਰਮ ਮਿੱਤਰ ਸਨ ਪੀਰ ਬੁੱਧੂ ਸ਼ਾਹ। ਪੀਰ ਬੁੱਧੂ ਸ਼ਾਹ ਨੂੰ ਉਸਮਾਨ ਖਾਨ ਨੇ ਮਾਰਿਆ ਸੀ, ਸ਼ਹੀਦ ਕੀਤਾ ਸੀ ਤਸੀਹੇ ਦੇ ਕੇ, ਤੇ ਉਸ ਜਗ੍ਹਾ ਦਾ ਨਾਮ ਰੱਖਿਆ ਗਿਆ ਕਤਲਗੜੀ, ਕਿਉਂਕਿ ਬੰਦਾ ਸਿੰਘ ਬਹਾਦਰ ਨੇ ਉਸਦਾ ਬਦਲਾ ਲਿਆ ਸੀ ਉਸਮਾਨ ਖਾਨ ਨੂੰ ਮਾਰ ਕੇ। ਤਾਂ ਇਹ ਤੁਸੀਂ ਯਾਦ ਰੱਖਣਾ ਹੈ, ਪੀਰ ਬੁੱਧੂ ਸ਼ਾਹ ਨੂੰ ਮਾਰਿਆ ਸੀ ਅਤੇ ਉਸਦਾ ਬਦਲਾ ਲਿਆ ਗਿਆ ਸੀ। ਤੇ ਕਿੱਥੇ ਲਿਆ ਗਿਆ ਸੀ ਦੋਸਤੋ? ਉਹ ਜਗ੍ਹਾ ਸੀ, ਉਸ ਜਗ੍ਹਾ ਦਾ ਨਾਮ ਹੈ ਸਢੌਰਾ। ਵੈਰੀ ਵੈਰੀ ਇੰਪੋਰਟੈਂਟ, ਪੇਪਰ 'ਚ ਕਾਫੀ ਵਾਰ ਇਹ ਕੁਐਸਚਨ ਆਉਂਦਾ ਸਢੌਰਾ। ਤਾਂ ਸਢੌਰਾ ਜਗ੍ਹਾ ਸੀ, ਸਢੌਰਾ ਦੀ ਲੜਾਈ ਸੀ ਅਤੇ ਇਸੇ ਨੂੰ ਹੀ ਬਾਅਦ ਵਿੱਚ ਕੀ ਨਾਮ ਦਿੱਤਾ ਗਿਆ? ਕਤਲ ਗੜੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਪੇਪਰ ਦੇ ਵਿੱਚ ਇਹ ਕੁਐਸਚਨ ਆਉਂਦਾ ਹੈ। ਅਤੇ ਜੇਕਰ ਗੱਲ ਕੀਤੀ ਜਲਾਦਾਂ ਦੀ, ਤਾਂ ਦੋਸਤੋ ਉਹ ਸੀ ਜਗ੍ਹਾ ਸਮਾਨਾ ਜਗ੍ਹਾ ਸੀ, ਸਮਾਨਾ ਦੇ ਵਿੱਚ ਮਾਰਿਆ ਸੀ ਜੀ ਜਲਾਦਾਂ ਨੂੰ। ਵੈਰੀ ਵੈਰੀ ਇੰਪੋਰਟੈਂਟ। ਹਾਂਜੀ, ਵੈਰੀ ਗੁੱਡ ਜੀ, ਵੈਰੀ ਗੁੱਡ ਰਜਨੀ ਜੀ, ਵੈਰੀ ਗੁੱਡ। ਤਾਂ ਇਹ ਸੀ ਜੋ ਕਿ ਇੰਪੋਰਟੈਂਟ ਕੁਐਸਚਨ ਜੋ ਬਣ ਸਕਦੇ ਹਨ। ਤਾਂ ਚੱਲਦੇ ਹਾਂ ਆਪਾਂ ਅਗਲੇ ਕੁਐਸਚਨ ਤੇ। ਨੈਕਸਟ ਕੁਐਸਚਨ ਕਹਿੰਦਾ ਹੈ ਦੋਸਤੋ ਕਿ, ਇੱਕ ਮਿੰਟ ਜੀ ਦੋਸਤੋ, ਕੁਐਸਚਨ ਸੈੱਟ ਨਹੀਂ ਆ ਰਹੇ।